ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਤੁਹਾਨੂੰ ਦੱਸਣ ਜਾ ਰਿਹਾ ਜੋ ਕਿ ਕਰਨਲ ਦੀ ਪਤਨੀ ਦਾ ਇੱਕ ਸ਼ਖਸ ਵੱਲੋਂ ਪਿੱਛਾ ਕਰਿਆ ਜਾਂਦਾ, ਜਿਹਦੇ ਵਿੱਚ ਕੀ ਉਹਨੂੰ ਤੁਰੰਤ ਮੌਕੇ ਤੇ ਗ੍ਰਿਫਤਾਰ ਕੀਤਾ ਜਾਂਦਾ ਤੇ ਉਸ ਦੀ ਜਿਹੜੀ ਮੋਬਾਈਲ ਆ ਤਾਂ ਉਹਦੇ ਵਿੱਚ ਜਿਹੜੀ ਉਹ ਰਿਕਾਰਡਿੰਗ ਕਰ ਰਿਹਾ ਸੀ, ਕਿਉਂਕਿ ਉਹਨੂੰ ਇੱਕ ਸਿਕਿਉਰਿਟੀ ਦਿੱਤੀ ਹੋਈ ਆ। ਸਿਕਿਉਰਿਟੀ ਨੇ ਜਿਹੜੇ ਕੋਈ ਨਾਲ ਉਹਦੇ ਨਾਲ ਸੀਗੇ ਕਰਨਲ ਦੀ ਪਤਨੀ ਦੇ ਨਾਲ, ਤਾਂ ਉਹਨਾਂ ਨੇ ਦੱਸਿਆ ਗਿਆ ਕਿ ਵੀ ਇਹ ਕੋਈ ਵੀਡੀਓ ਰਿਕਾਰਡਿੰਗ ਕਰ ਰਿਹਾ ਸੀ, ਕਿਉਂਕਿ ਉਹਦੀ ਪਤਨੀ ਨੇ ਸਾਹਮਣੇ ਆ ਕੇ ਇਸ ਗੱਲ ਦਾ ਖੁਲਾਸਾ ਕੀਤਾ ਵੀ ਇਹ ਸ਼ਖਸ ਹੈ ਕੌਣ। ਐਨ ਮੌਕੇ ਤੇ ਉਹਨੂੰ ਗ੍ਰਿਫਤਾਰ ਵੀ ਕੀਤਾ ਇੱਕ ਪੰਜਾਬ ਪੁਲਿਸ ਵੱਲੋਂ, ਜਿਹੜਾ ਉਹਨੂੰ ਐਨ ਮੌਕੇ ਤੇ ਗ੍ਰਿਫਤਾਰ ਕੀਤਾ ਤੇ ਉਹਦੇ ਤੋਂ ਸਵਾਲ ਪੁੱਛੇ ਗਏ। ਜਿਹੜੀ ਕਰਨਲ ਦੀ ਪਤਨੀ ਨੇ ਉਹਨੂੰ ਪੁੱਛਿਆ ਵੀ ਤੇਰਾ ਨਾਮ ਦੱਸ ਪਹਿਲਾਂ, ਕੌਣ ਆ ਤੂੰ ਤੇ ਆਇਆ ਕਿੱਥੋਂ ਆ, ਤੈਨੂੰ ਕਿਹਨੇ ਭੇਜਿਆ? ਤਾਂ ਉਸ ਸ਼ਖਸ ਨੇ ਕੋਈ ਹਜੇ ਤੱਕ ਆਪਣੇ ਵੱਲੋਂ ਕੋਈ ਜਵਾਬ ਨਹੀਂ ਦਿੱਤਾ। ਤਾਂ ਹੁਣ ਇਹਦੇ ਵਿੱਚ ਪਤਾ ਲੱਗਦਾ, ਕਿਉਂਕਿ ਉਹਨਾਂ ਨੂੰ ਜਿਹੜੇ ਹਿਸਾਬ ਨਾਲ ਸਿਕਿਉਰਿਟੀ ਦਿੱਤੀ ਆ, ਵੀ ਕੋਈ ਉਹਨਾਂ ਤੇ ਖਤਰਾ ਵੀ ਹੋ ਸਕਦਾ ਜਾਨ ਨੂੰ ਵੀ। ਤਾਂ ਕਿਉਂਕਿ ਜਿਹੜੇ ਹਿਸਾਬ ਨਾਲ ਇਹ ਮੁੱਦਾ ਹਾਈਲਾਈਟ ਖਬਰ ਬਣ ਚੁੱਕੀ, ਤਾਂ ਜਿਹਦੇ ਵਿੱਚ ਇਹ ਚੌਦਾਂ ਤਰੀਕ ਤੇਰਾਂ ਤਰੀਕ ਦੀ ਘਟਨਾ ਇਹ ਪਰ ਤੇ ਜਿਹਦੇ ਵਿੱਚ ਅੱਜ ਹੋ ਗਏ ਉੱਨੀ ਵੀਹ ਦਿਨ ਹੋ ਚੱਲੇ, ਪਰ ਇਸ ਪਰਿਵਾਰ ਦੀ ਸੁਣਵਾਈ ਨਹੀਂ ਹੋਈ। ਕਿਉਂਕਿ ਜੇ ਗੱਲ ਕਰੀਏ ਇਹ ਮਾਮਲਾ ਕੋਰਟ ਵਿੱਚ ਵੀ ਪਹੁੰਚ ਗਿਆ ਤੇ ਜਿਹੜਾ ਰੱਖਿਆ ਮੰਤਰੀ ਆ ਜੋ ਰਾਜਨਾਥ, ਉਹਨਾਂ ਕੋਲ ਵੀ ਇਹ ਪਹੁੰਚ ਗਿਆ। ਮਿੰਟ ਹੋ ਗਏ ਵੀਹ ਮਿੰਟ ਸਿਰਫ ਆਈ ਨੂੰ ਖਬਰ, ਤਾਂ ਇਹ ਤੁਹਾਡੇ ਨਾਲ ਸਾਂਝੀ ਕੀਤੀ ਆ। ਹੁਣ ਦੇਖਣਾ ਇਹ ਬਣਦਾ ਇਸ ਪਰਿਵਾਰ ਨਾਲ ਵੀ ਕੋ ਕੋਈ ਵੱਡੀ ਸਾਜ਼ਿਸ਼ ਰਚੀ ਜਾ ਸਕਦੀ ਆ, ਕਿਉਂਕਿ ਸਿਕਿਉਰਿਟੀ ਜਿਹੜੀ ਇਹਨਾਂ ਨੂੰ ਦਿੱਤੀ ਗਈ ਆ, ਸਿਕਿਉਰਿਟੀ ਸਿਕਿਉਰਿਟੀ ਨਾਲ ਬਾਵਜੂਦ ਹੁੰਦੇ ਵੀ ਇਹ ਸ਼ਖਸ ਨੇ ਪਿੱਛਾ ਕਰਿਆ ਤੇ ਅੱਗੋਂ ਜਦੋਂ ਇਹ ਸਵਾਲ ਪੁੱਛੇ ਗਏ ਵੀ ਤੇਰਾ ਨਾਮ ਦੱਸ, ਤੂੰ ਆਇਆ ਕੌਣ ਆ, ਕਿਹਨੇ ਭੇਜਿਆ ਤੈਨੂੰ, ਤਾਂ ਇਹਦੇ ਬੰਨਿਓ ਕੋਈ ਅੱਗੋਂ ਜਵਾਬ ਨਹੀਂ, ਕਹਿੰਦਾ ਮੈਂ ਮੈਨੂੰ ਪੁਲਿਸ ਨਾ ਭੇਜ ਦਿਓ ਜੀ, ਮੈਨੂੰ ਸਰ ਨਾ ਭੇਜ ਦਿਓ। ਤਾਂ ਹੁਣ ਇਹ ਪੁਲਿਸ ਵਾਲੇ ਬੰਨਿਓ ਇਹ ਕਿਹਾ ਗਿਆ ਵੀ ਇਹਨੂੰ ਫੋਨ ਨਹੀਂ ਦੇਣਾ ਤੇ ਉਹਦੇ ਵਿੱਚ ਰਿਕਾਰਡਿੰਗ ਕੀ ਹੋਈ ਆ ਇਹ ਉਸ ਨੂੰ ਪਤਾ, ਕਿਉਂਕਿ ਉਹਨੇ ਡਿਲੀਟ ਕੁਝ ਨਹੀਂ ਕੀਤਾ ਕੀਤਾ ਹਲੇ ਤੱਕ। ਤਾਂ ਜਦੋਂ ਇਹ ਖਬਰ ਕੋਈ ਅੱਗੋਂ ਆਊਗੀ ਤੇ ਤੁਰੰਤ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਹੁਣ ਜਿਹੜੀ ਬਹੁਤ ਵੱਡੀ ਖਬਰ ਇਹ ਆ ਵੀ ਸੀਐਮ ਭਗਵੰਤ ਮਾਨ ਨੇ ਪਹਿਲਾ ਨੰਬਰ ਇਹਨਾਂ ਨਾਲ ਵਾਅਦਾ ਕਰਕੇ ਇਕੱਤੀ ਤਰੀਕ ਦਾ ਵੀ ਬਾਰਾਂ ਵਜੇ ਦਾ ਸਮਾਂ ਦੇ ਕੇ ਉਹ ਵਾਅਦੇ ਤੋਂ ਮੁੱਕਰੇ ਆ। ਬਹੁਤ ਵੱਡੀ ਇੱਕ ਸਾਜ਼ਿਸ਼ ਇਹ ਆ। ਤੇ ਦੂਜਾ ਨੰਬਰ ਜਿਹੜੀ ਗੱਲ ਕਰੀਏ ਡੀਜੀਪੀਆਈ ਤੇ ਸਾਡੇ ਇੱਕ ਆਰਮੀ ਦੇ ਅਫਸਰ, ਇਹਨਾਂ ਦੀ ਇੱਕ ਮੀਟਿੰਗ ਹੋਈ ਸੀ, ਜਿਹੜਾ ਆਪਾਂ ਕਹਿ ਦਈਏ ਕਾਨਫਰੰਸ ਹੋਈ ਸੀ, ਪਰ ਉਹਦੇ ਵਿੱਚ ਕੋਈ ਰਾਹਤ ਨਹੀਂ ਮਿਲੀ ਇਸ ਪਰਿਵਾਰ ਨੂੰ, ਹਲੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਉਹ ਦੇਖਣਾ ਹੁਣ ਇਹ ਬਣਦਾ ਇਸ ਪਰਿਵਾਰ ਨੂੰ ਜੋ ਬਹੁਤ ਲੰਬੇ ਸਮੇਂ ਤੋਂ ਲੜਾਈ ਲੜਦੇ ਆ ਰਹੇ ਆ, ਵੀ ਹਲੇ ਤੱਕ ਕੋਈ ਇਨਸਾਫ ਨਹੀਂ। ਇੱਕ ਨਾਲ ਨਾਲ ਤੁਹਾਨੂੰ ਛੋਟੀ ਜਿਹੀ ਖਬਰ ਹੋਰ ਦੱਸ ਦਈਏ ਕਿ ਬੁਢਲਾਡਾ ਜੋ ਸ਼ਹਿਰ ਦੇ ਪਿੰਡ ਦੇ ਆ, ਇੱਕ ਛੋਟਾ ਜਿਹਾ ਪਿੰਡ ਆ ਬੁਢਲਾਡਾ, ਤਾਂ ਉੱਥੋਂ ਦੇ ਜੋ ਦੋ ਫੌਜੀ ਆ, ਦੋਨੇ ਭਰਾ ਹੀ ਆਰਮੀ ਦੇ ਵਿੱਚ ਆ ਤੇ ਉਸ ਪਰਿਵਾਰ ਦੇ ਘਰ ਦੇ ਨਾਲ ਹੀ ਇੱਕ ਕੋਈ ਸੈਲਰ ਲੱਗਦਾ ਕਰੀਬ ਹੀ ਕੋਈ, ਤੇ ਉਹਦੇ ਵੱਲੋਂ ਦੱਸਿਆ ਗਿਆ ਵੀ ਸਾਡੇ ਘਰੇ ਗੰਦ ਫੂਸ ਉੱਡ ਕੇ ਆਉਂਦਾ ਤੇ ਇਹ ਜੋ ਕਹਿਣ ਦਾ ਮਤਲਬ ਵੀ ਇਹ ਬੰਦ ਹੋਣਾ ਚਾਹੀਦਾ। ਤੇ ਉਹਨਾਂ ਦੋਨਾਂ ਭਰਾਵਾਂ ਵੱਲੋਂ ਇੱਕ ਪ੍ਰਦਰਸ਼ਨ ਕੀਤਾ ਗਿਆ ਸੀ, ਧਰਨਾ ਲੱਗਿਆ ਗਿਆ ਸੀ ਵੀ ਅਸੀਂ ਭੁੱਖ ਹੜਤਾਲ ਤੇ ਬੈਠੇ ਆ। ਪਰ ਜਿਨ੍ਹਾਂ ਨੇ ਉਹਨਾਂ ਨੂੰ ਕਿਹਾ ਸੀ ਵੀ ਅਸੀਂ ਤੁਹਾਡੇ ਨਾਲ ਖੜਾਂਗੇ, ਕੋਈ ਵੀ ਉਹਦੇ ਨਾਲ ਨਹੀਂ ਖੜਾ, ਸਾਰੇ ਆਪੋ ਆਪਣੇ ਕੰਮਾਂ ਕਾਰਾਂ ਤੇ ਜਰੇ ਲੱਗ ਗਏ ਤੇ ਕਹਿਣ ਦਾ ਮਤਲਬ ਵੀ ਆਪਣੇ ਆਪਣੇ ਕੰਮਾਂ ਤੇ ਲੱਗ ਗਏ। ਤਾਂ ਉਹ ਪਰਿਵਾਰ, ਉਹਨਾਂ ਦੀ ਮਾਂ ਤੇ ਦੋਨੇ ਫੌਜੀ ਇਕੱਲੇ ਸਿਰਫ ਇਕੱਲੇ ਰਹਿ ਗਏ। ਅਪੀਲ ਹੁਣ ਇੰਨੀ ਕੁ ਕਰਦੇ ਆ ਬਾਈ, ਉਹਨਾਂ ਦਾ ਵੀ ਸਾਥ ਦਿਓ, ਜਿਵੇਂ ਕਰਨਲ ਦਾ ਸਾਥ ਦਿੱਤਾ ਉਸ ਦੋਵੇਂ ਭਰਾਵਾਂ ਦਾ ਸਾਥ ਦਿਓ। ਉਹ ਵਿਚਾਰੇ ਰੋ ਰੋ ਕੇ ਕਹਿ ਰਹੇ ਆ ਵੀ ਅਸੀਂ ਆਪਣੀਆਂ ਡਿਊਟੀਆਂ ਨਿਭਾ ਰਹੇ ਹਾਂ, ਦੇਸ਼ ਦੀ ਸੇਵਾ ਕਰ ਰਹੇ ਹਾਂ, ਪਰ ਸਾਡਾ ਪਰਿਵਾਰ ਇੱਥੇ ਪੀੜਤ ਆ, ਜਿਹੜੀ ਇਹ ਉੱਡ ਉੱਡ ਕੇ ਇੱਥੇ ਜਿਹੜਾ ਗੰਦ ਫੂਸ ਉੱਡ ਕੇ ਘਰੇ ਆਉਂਦਾ, ਬੱਚਿਆਂ ਨੂੰ ਸਾਹ ਦੀ ਦਿੱਕਤ ਆ। ਛੋਟੀ ਜਿਹੀ ਬੱਚੀ ਆ ਤਾਂ ਉਹਨੂੰ ਵੀ ਸਾਹ ਦੀ ਦਿੱਕਤ ਆ। ਉਹਦੇ ਜੋ ਟੈਸਟ ਕਰਵਾਏ ਜਾਂਦੇ ਆ, ਉਦੋਂ ਪਤਾ ਲੱਗਦਾਗਾ ਵੀ ਉਹਨੂੰ ਸਾਹ ਦੀ ਦਿੱਕਤ ਆ, ਕਿਉਂਕਿ ਜਿਹੜਾ ਉੱਡ ਕੇ ਘਰੇ ਗੰਦ ਫੂਸ ਆਉਂਦਾ, ਗੰਦੀਆਂ ਫੈਕਟਰੀਆਂ ਦਾ ਧੂੰਆਂ ਵੀ ਆਉਂਦਾ ਤੇ ਸੌ ਅੱਲ ਬਲੱਲ ਆਉਂਦਾ ਉੱਡ ਕੇ। ਤੇ ਇਹਦੇ ਵਿੱਚ ਉਹਨਾਂ ਨੇ ਆਪਣੇ ਬੰਨੀਓ ਖੁਲਾਸਾ ਕੀਤਾ ਵੀ ਇਹ ਕਿਸੇ ਅਮੀਰ ਲੋਕ ਆ ਜਿਹੜੇ ਉਹਨਾਂ ਉਹਨਾਂ ਵੱਲੋਂ ਲਾਇਆ ਗਿਆ, ਕਿਹਾ ਗਿਆ ਵੀ ਜੋ ਤੁਸੀਂ ਮਰਜ਼ੀ ਕਰ ਲਓ। ਜਿਵੇਂ ਆਪਾਂ ਗੱਲ ਕਰੀਏ ਲੰਬੇ ਵੱਡੇ ਤੋਂ ਵੱਡੀ ਕਾਰਵਾਈ ਕਰਵਾਉਣੀ ਵੀ ਉਹਨਾਂ ਨੇ ਕੋਸ਼ਿਸ਼ ਕੀਤੀ, ਪਰ ਉਹਨਾਂ ਦੀ ਐਫ ਆਈ ਦਰਜ ਤੱਕ ਨਹੀਂ ਹੋਈ। ਤਿੰਨ ਸਾਲ ਹੋ ਗਏ, ਚਾਰ ਸਾਲ ਘੁੰਮਦਿਆਂ ਨੂੰ। ਪਰ ਇਹ ਪਰਿਵਾਰ ਵੱਲੋਂ ਦੱਸਿਆ ਗਿਆ ਵੀ ਜਿਹੜੇ ਉਹ ਲੋਕ ਆ ਜਿਹਦਾ ਸੈਲਰ ਅਮੀਰ ਆ, ਵੱਡੇ, ਜਾਣੀ ਕਿ ਵੱਡੇ ਪੱਧਰ ਤੇ ਉਹ ਪਾਵਰ ਜ਼ਿਆਦਾ ਗਈ, ਪਾਵਰ ਹੋਣ ਦੇ ਕਾਰਨ ਇਹਨਾਂ ਦੀ ਸੁਣਵਾਈ ਨਹੀਂ ਹੋਈ ਇਸ ਆਰਮੀ ਦੇ ਨੌਜਵਾਨਾਂ ਦੀ। ਲੋਕਾਂ ਨੇ ਜਿਵੇਂ ਕਰਨਲ ਦਾ ਸਾਥ ਦਿੱਤਾ, ਉਹਦੀ ਪਤਨੀ ਦਾ ਸਾਥ ਦਿੱਤਾ। ਹੁਣ ਅਪੀਲ ਇਹ ਆ ਬਾਈ ਵੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਉਹਨਾਂ ਦਾ ਸਾਥ ਵੀ ਜ਼ਰੂਰ ਦਿਓ। ਪਰ ਹੁਣ ਦੇਖਣਾ ਇਹ ਬਣਦਾ ਜਿਹੜਾ ਇਹ ਸ਼ਖਸ ਸੀ ਵੀ ਇਹ ਪਿੱਛਾ ਕਿਉਂ ਕਰ ਰਿਹਾ ਸੀ, ਇਹਦੀ ਪੂਰੀ ਜਾਣਕਾਰੀ ਕਿਉਂਕਿ ਅਗਲੀ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ ਵੀ ਇਹ ਸ਼ਖਸ ਕੌਣ ਸੀ। ਉਹਦੇ ਵੱਲੋਂ ਪੂਰੀ ਗੱਲ ਦਾ ਖੁਲਾਸਾ ਹੋਣਾ ਹਜੇ ਬਾਕੀ ਆ, ਤਾਂ ਉਹ ਆਪਾਂ ਤੁਰੰਤ ਤੁਹਾਡੇ ਨਾਲ ਸਾਂਝੀ ਕਰਾਂਗੇ ਖਬਰ। ਤਾਂ ਜਿਹੜੀ ਇਹ ਵੀਹ ਕੁ ਮਿੰਟ ਦੀ ਖਬਰ ਸੀ, ਤੁਹਾਡੇ ਨਾਲ ਸਾਂਝੀ ਕਰਨੀ ਜ਼ਰੂਰੀ ਸੀ। ਤਾਂ ਜਿੱਥੋਂ ਜਿੱਥੋਂ ਤੱਕ ਵੀਡੀਓ ਜਾਂਦੀ ਆ ਬਾਈ, ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ ਨੂੰ ਨਵੇਂ ਟੌਪਿਕ ਤੇ, ਧੰਨਵਾਦ।